ਹੈਲੋ, ਤੂੰ ਮੈਨੂੰ ਫੋਨ ਕਿਉਂ ਕੀਤਾ ਹੁਣ? ਕੀ? ਨਹੀਂ ਨਹੀਂ, ਮੈਂ ਤੈਨੂੰ ਹੋਰ ਪੈਸੇ ਨਹੀਂ ਦੇ ਸਕਦਾ। ਨਾਲੇ ਰਹੀ ਗੱਲ ਡਿੰਪਲ ਦੀ, ਹੁਣ ਡਿੰਪਲ ਤਲਾਕ ਨਹੀਂ ਦਊਗੀ। ਕੀ ਗਹਿਣੇ ਲਿਆਉਣ ਲਈ? ਨਹੀਂ ਨਹੀਂ, ਮੈਂ ਇਹਨੂੰ ਗਹਿਣੇ ਲਿਆਉਣ ਲਈ ਨਹੀਂ ਕਹਿ ਸਕਦਾ। ਨਹੀਂ ਨਹੀਂ, ਤੂੰ ਪ੍ਰੀਤ ਕੋਲ ਨਹੀਂ ਜਾਏਗਾ, ਨਹੀਂ ਜਾਏਗਾ ਤੂੰ ਪ੍ਰੀਤ ਕੋਲੇ।
ਕੌਣ ਕੌਣ ਸੀ ਇਹ? ਕੀ ਕਹਿ ਰਿਹਾ ਸੀਗਾ?
ਨੌਕਰ ਦਾ ਉਹਦੀ ਸਾਲੇ ਦੀ ਹਜੇ ਵੀ ਭੁੱਖ ਨਹੀਂ ਮਿਟੀ। ਕਹਿੰਦਾ ਜੇ ਕੱਲ ਤੱਕ ਪੈਸੇ ਨਾ ਨਾ ਦਿੱਤੇ ਤਾਂ ਅਨਮੋਲ ਨੂੰ ਮੈਂ ਸਾਰਾ ਕੁਝ ਦੱਸ ਦੂੰਗਾ।
ਕੀ ਕੀ ਬੋਲੀ ਜਾਂਦਾ ਆ ਤੂੰ? ਤੈਨੂੰ ਐ ਪਤਾ ਆ ਵੀ ਮੈਂ ਇੱਥੇ ਨਾ ਸਭ ਕੁਝ ਭੁੱਲਣ ਵਾਸਤੇ ਆਈ ਸੀਗੀ, ਤੇ ਤੂੰ ਤੂੰ ਇੱਕ ਨਵਾਂ ਹੀ ਪੰਗਾ ਛੇੜ ਲਿਆ।
ਉਹ ਮੈਂ ਕਦੋਂ ਪੰਗਾ ਛੇੜਿਆਗਾ? ਤੇਰੇ ਸਾਹਮਣੇ ਤਾਂ ਫੋਨ ਆਇਆਗਾ। ਨਾਲੇ ਮੈਂ ਤੇਰੀ ਜ਼ਿੰਦਗੀ ਬਰਬਾਦ ਨਹੀਂ ਹੋਣ ਦਿੰਦਾ, ਆਪੇ ਵੇਖ ਲੂੰ ਮੈਂ ਸਾਲੇ ਨੂੰ।
ਨਹੀਂ, ਤੂੰ ਉਹਨੂੰ ਕੁਝ ਨਹੀਂ ਕਹੇਗਾ। ਤੂੰ ਮੈਨੂੰ ਐ ਦੱਸ ਵੀ ਉਹ ਗਹਿਣਿਆਂ ਦੀ ਗੱਲ ਕਰ ਰਿਹਾ ਸੀ ਨਾ?
ਹਾਂ, ਮੈਂ ਉਹਨੂੰ ਆਪੇ ਸਮਝਾ ਲੂੰਗਾ, ਤੂੰ ਕੁਝ ਨਹੀਂ ਕਰਨਾ।
ਨਹੀਂ ਟੋਨੀ, ਮੈਂ ਸਭ ਕੁਝ ਕਰਾਂਗੀ। ਤੂੰ ਕੱਲ ਸ਼ਾਮ ਨੂੰ ਚਾਰ ਵਜੇ ਮੈਨੂੰ ਇਸੇ ਜਗ੍ਹਾ ਤੇ ਮਿਲੀ ਤੇ ਮੈਂ ਆਪਦੇ ਗਹਿਣੇ ਲੈ ਕੇ ਆਵਾਂਗੀ। ਚੱਲ ਹੁਣ ਮੈਂ ਚੱਲਦੀ ਆਂ।
ਦੇਖੀ ਚੱਲ ਡਿੰਪਲ, ਤੇਰੇ ਨਾਲ ਕੀ ਹੁੰਦਾ ਹੈ। ਤੈਨੂੰ ਤਾਂ ਪਤਾ ਵੀ ਨਹੀਂ ਕਿ ਤੇਰੇ ਨਾਲ ਕੀ ਹੋਣਾ ਹੈ।
ਆਹ ਕਿਹਦਾ ਫੋਨ ਆਈ ਜਾਂਦਾ ਅਨਨੋਨ ਨੰਬਰ ਤੋਂ? ਹੈਲੋ, ਹਾਂਜੀ, ਕੌਣ? ਉਹ ਇਹ ਕੀ ਕਹਿ ਰਿਹਾ ਸਾਲਿਆ ਤੂੰ? ਡਿੰਪਲ? ਡਿੰਪਲ ਮੈਨੂੰ ਧੋਖਾ ਨਹੀਂ ਦੇ ਸਕਦੀ। ਉਹ ਪਤਾ ਮੈਨੂੰ ਕਿੰਨਾ ਪਿਆਰ ਕਰਦੀ ਆ। ਤੂੰ ਫੋਨ ਕੱਟ ਸਾਲਿਆ। ਐਡਾ ਵੱਡਾ ਧੋਖਾ ਯਾਰ, ਨਾ ਮੈਂ ਨਹੀਂ ਮੰਨਦਾ ਇਹ ਗੱਲ ਨੂੰ। ਡਿੰਪਲ ਮੈਨੂੰ ਧੋਖਾ ਨਹੀਂ ਦੇ ਸਕਦੀ।
ਟੋਨੀ ਵੀ ਨਾ ਨਵੇਂ ਤੋਂ ਨਵਾਂ ਪੰਗਾ ਖੜਾ ਕਰਕੇ ਰੱਖਦਾ ਆ। ਜਦੋਂ ਮੈਂ ਇਹਦੇ ਕੋਲ ਜਾਂਦੀ ਆ ਨਾ, ਮੇਰਾ ਤਾਂ ਨੁਕਸਾਨ ਹੀ ਹੁੰਦਾ। ਹਜੇ ਤਾਂ ਪਹਿਲੇ ਵਾਲੇ ਗਹਿਣਿਆਂ ਦਾ ਘਰੇ ਪਤਾ ਨਹੀਂ ਲੱਗਿਆ, ਤੇ ਦੂਜੇ ਦੂਜੇ ਗਹਿਣੇ ਮੈਂ ਕਦੋਂ ਤੇ ਕਿਵੇਂ ਚੱਕਾਂਗੀ ਘਰੋਂ? ਜੇ ਕਿਸੇ ਨੂੰ ਪਤਾ ਲੱਗ ਗਿਆ ਘਰੇ ਵੀ ਘਰੇ ਗਹਿਣੇ ਹੈ ਨਹੀਂ, ਤਾਂ ਮੇਰਾ ਕੀ ਬਣੂਗਾ? ਇਹ ਮੇਰੇ ਤੇ ਸ਼ੱਕ ਕਰਨਗੇ। ਪਰ ਪਰ ਮੇਰੇ ਤੇ ਸ਼ੱਕ ਕਿਉਂ ਕਰਨਗੇ? ਮੈਂ ਤਾਂ ਅਨਮੋਲ ਦੀ ਵਾਈਫ ਹਾਂ ਔਰ ਆਪਣੀ ਵਾਈਫ ਤੇ ਤਾਂ ਕੋਈ ਸ਼ੱਕ ਹੀ ਨਹੀਂ ਕਰਦਾ।
ਮੈਂ ਜਿਵੇਂ ਨਾ ਕਿਵੇਂ ਨਾ ਇਸ ਰਾਜ਼ ਨੂੰ ਰਾਜ਼ ਹੀ ਰਹਿਣ ਦਿੰਦੀ ਹਾਂ।
ਯਾਰ, ਮੈਂ ਸਾਰੀ ਰਾਤ ਨਹੀਂ ਸੌ ਸਕਿਆ। ਰਾਤ ਵੀ ਨੌਕਰ ਦਾ ਫੋਨ ਆਇਆ ਸੀ, ਕਹਿੰਦਾ ਜੇ ਤੂੰ ਪੈਸੇ ਲੈ ਕੇ ਨਾ ਆਇਆ ਨਾ ਤਾਂ ਮੈਂ ਅਨਮੋਲ ਨੂੰ ਸਾਰਾ ਕੁਝ ਦੱਸ ਦੂੰ। ਜੇ ਤੂੰ ਨਾ ਆਉਂਦੀ, ਪਤਾ ਨਹੀਂ ਮੇਰਾ ਕੀ ਬਣਨਾ ਸੀ।
ਆ ਚੱਕੋ ਗਹਿਣੇ ਤੇ ਤੁਸੀਂ ਨਾ ਬਾਹਲਾ ਪਰੇਸ਼ਾਨ ਨਾ ਹੋਵੋ, ਜੋ ਕਰਨਾ ਕਰੋ ਹੁਣ।
ਆ ਤਾਂ ਤੂੰ ਬਹੁਤ ਵਧੀਆ ਕੀਤਾ ਡਿੰਪਲ, ਤੇ ਹੁਣ ਤੂੰ ਵੀ ਆਪਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਤੇ ਮੈਂ ਵੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ।
ਬਹੁਤ ਚੰਗੀ ਗੱਲ ਆ। ਮੈਂ ਤਾਂ ਕਹਿੰਦੀ ਆ ਵੀ ਤੁਸੀਂ ਵਿਆਹ ਕਰਵਾ ਲਓ ਤੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਨਾਲ ਜੀਓ।
ਪਰ ਮੇਰੇ ਨਾਲ ਇੱਕ ਵਾਅਦਾ ਕਰ ਡਿੰਪਲ, ਤੂੰ ਮੇਰੀ ਸਾਰੀ ਉਮਰ ਦੋਸਤ ਬਣ ਕੇ ਰਹੇਂਗੀ।
ਹਾਂ, ਦੱਸੋ। ਹਾਂ, ਬਿਲਕੁਲ ਦੋਸਤ ਬਣ ਕੇ ਰਹਾਂਗੀ ਜੀ। ਮੈਂ ਨਾ ਉਹ ਮੈਂ ਨਾ ਵਿਆਹ ਤੋਂ ਪਹਿਲਾਂ ਇੱਕ ਮੰਨਤ ਮੰਗੀ ਸੀਗੀ ਕਿ ਅਹ, ਵਿਆਹ ਤੋਂ ਬਾਅਦ ਨਾ ਮੈਂ ਇੱਕ ਮਹੀਨਾ ਕੁਵਾਰੇਪਨ ਦਾ ਪਾਲਨ ਕਰਾਂਗੀ।
ਹੈਂ ਡਿੰਪਲ, ਇਹ ਕੀ ਕਹਿੰਨੀ ਆ ਤੂੰ? ਯਾਰ, ਅੱਜ ਤਾਂ ਆਪਣੇ ਵਿਆਹ ਦੀ ਪਹਿਲੀ ਰਾਤ ਆ।
ਜੀ, ਮੈਂ ਜਾਣਦੀ ਹਾਂ। ਤੁਹਾਨੂੰ ਐ ਪਤਾ ਆ, ਜਿਸ ਦਿਨ ਮੈਂ ਤੁਹਾਨੂੰ ਪਹਿਲੀ ਵਾਰ ਦੇਖਿਆ ਸੀ ਨਾ, ਮੈਨੂੰ ਤਾਂ ਤੁਹਾਨੂੰ ਉਦੋਂ ਹੀ ਦੇਖ ਕੇ ਪਿਆਰ ਹੋ ਗਿਆ ਸੀਗਾ ਤੇ ਬਸ ਫਿਰ ਮੈਂ ਰੱਬ ਕੋਲੋਂ ਨਾ ਇੱਕੋ ਮੰਨਤ ਮੰਗੀ ਸੀਗੀ ਕਿ ਸਾਡੇ ਵਿਆਹ ਦੇ ਵਿੱਚ ਕੋਈ ਰੁਕਾਵਟ ਨਾ ਆਵੇ।
ਅੱਛਾ ਡਿੰਪਲ, ਜੇ ਆਹ ਗੱਲ ਆ ਨਾ ਤਾਂ ਮੈਂ ਤੇਰੇ ਨਾਲ ਸਹਿਮਤ ਹਾਂ। ਸਾਰੀ ਉਮਰ ਇਸ ਗੱਲ ਦਾ ਪਾਲਣ ਕਰ ਸਕਦਾ ਮੈਂ।
ਹਾਂਜੀ, ਮੈਂ ਵੀ ਤੁਹਾਨੂੰ ਇਸ ਵਾਸਤੇ ਕਹਿ ਰਹੀ ਹਾਂ ਨਾ ਕਿ ਹੁਣ ਦੇਖੋ ਆਪਾਂ ਦੋਨੋਂ ਦਾ ਵਿਆਹ ਹੋ ਗਿਆ ਤੇ ਜੇ ਮੈਂ ਇਹਦਾ ਪਾਲਣ ਨਹੀਂ ਕਰਦੀ ਤਾਂ ਤੁਹਾਨੂੰ ਪਤਾ ਆ ਅੱਗੇ ਸਾਰੀ ਉਮਰ ਆਪਾਂ ਨੂੰ ਕੋਈ ਮੁਸੀਬਤ ਆ ਜਾਏਗੀ। ਇਸ ਕਰਕੇ ਮੈਂ ਸੋਚਦੀ ਹਾਂ ਕਿ ਜੋ ਮੰਨਤ ਮੰਗੀ ਹੈ ਨਾ, ਉਹਨੂੰ ਪੂਰਾ ਕਰਨਾ ਵੀ ਬਹੁਤ ਜ਼ਰੂਰੀ ਹੈ।
ਸਹੀ ਗੱਲ ਆ ਡਿੰਪਲ, ਜਿਵੇਂ ਤੂੰ ਕਹੇਂਗੀ ਮੈਂ ਤਾਂ ਉਵੇਂ ਕਰਨ ਨੂੰ ਤਿਆਰ ਹਾਂ। ਇੱਕ ਮਹੀਨਾ ਕੀ, ਜਿੰਨਾ ਟਾਈਮ ਤੂੰ ਕਹੇਂਗੀ ਮੈਂ ਉਨਾ ਚਿਰ ਕੁਝ ਨਹੀਂ ਕਰਦਾ, ਨਾ ਤੈਨੂੰ ਹੱਥ ਲਾਵਾਂ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੇਰੀ ਗੱਲ ਮੰਨੀ।
ਉਹ ਕੋਈ ਗੱਲ ਨਹੀਂ, ਜੇ ਤੁਹਾਡੀ ਗੱਲ ਨਹੀਂ ਮੰਨੂਗਾ ਤਾਂ ਹੋਰ ਕਿਹਦੀ ਮੰਨੂਗਾ? ਹੁਣ ਆਪਾਂ ਦੋ ਹੀ ਤਾਂ ਜੀ ਆ ਇਸ ਘਰ 'ਚ।
ਹਾਂਜੀ।
ਡਿੰਪਲ, ਤੂੰ ਮੈਨੂੰ ਇਹ ਦੱਸ ਵੀ ਤੂੰ ਡਾਕਟਰ ਕੋਲ ਗਈ ਸੀ ਚੈੱਕਅਪ ਕਰਾਉਣ? ਮੈਨੂੰ ਸੱਚ-ਸੱਚ ਦੱਸੀ, ਝੂਠ ਨਾ ਬੋਲੀ।
ਅਹ, ਹਾਂ, ਅ- ਗਈ ਸੀ ਮੈਂ, ਪਰ ਉਹ ਨਾ ਉੱਥੇ ਡਾਕਟਰ ਨਹੀਂ ਸੀ ਮਿਲੇ ਮੈਨੂੰ, ਇਸ ਕਰਕੇ ਫਿਰ ਮੈਂ ਜਸਪਾਲ ਅੰਕਲ ਹੋਰਾਂ ਦੇ ਰੁਕ ਗਈ ਸੀ।
ਹੈਂ, ਜਸਪਾਲ ਅੰਕਲ ਉਹ ਜਿਨ੍ਹਾਂ ਦਾ ਮੋੜ ਤੇ ਘਰ ਹੈ?
ਅਹ, ਹਾਂ।
ਹੂੰ, ਕਿਉਂ ਝੂਠ ਬੋਲਦੀ ਐ? ਹੋਏ ਉਹਨਾਂ ਨੂੰ ਤਾਂ ਹਫ਼ਤਾ ਹੋ ਗਿਆ ਸ਼ਿਮਲੇ ਗਿਆ ਨੂੰ, ਤੂੰ ਕਿੰਨਾ ਦੇ ਰੋਗੀ ਸੀ ਫਿਰ? ਹੋਏ ਕੀ ਕਹਿ ਰਿਹਾ ਸਾਲਾ ਤੂੰ? ਡਿੰਪਲ, ਡਿੰਪਲ ਮੈਨੂੰ ਧੋਖਾ ਨਹੀਂ ਦੇ ਸਕਦੀ। ਉਹ ਪਤਾ ਮੈਨੂੰ ਕਿੰਨਾ ਪਿਆਰ ਕਰਦੀ ਐ। ਤੂੰ ਫੋਨ ਕਰ ਸਾਲਿਆ। ਐਡਾ ਵੱਡਾ ਧੋਖਾ ਯਾਰ, ਨਾ ਮੈਂ ਨਹੀਂ ਮੰਨਦਾ ਇਹ ਗੱਲ ਨੂੰ। ਡਿੰਪਲ ਮੈਨੂੰ ਧੋਖਾ ਨਹੀਂ ਦੇ ਸਕਦੀ।
ਜੋ ਕਰਨਾ ਕਰੋ ਹੁਣ।
ਆਹ ਤਾਂ ਤੂੰ ਬਹੁਤ ਵਧੀਆ ਕੀਤਾ ਡਿੰਪਲ, ਤੇ ਹੁਣ ਤੂੰ ਵੀ ਆਪਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਤੇ ਮੈਂ ਵੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ।
ਬਹੁਤ ਚੰਗੀ ਗੱਲ ਹੈ। ਮੈਂ ਤਾਂ ਕਹਿੰਦੀ ਹਾਂ ਵੀ ਤੁਸੀਂ ਵਿਆਹ ਕਰਵਾ ਲਓ ਤੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਤਰੀਕੇ ਨਾਲ ਜੀਓ।
ਪਰ ਮੇਰੇ ਨਾਲ ਇੱਕ ਵਾਅਦਾ ਕਰ ਡਿੰਪਲ।
ਹਾਂ, ਦੱਸੋ।
ਤੂੰ ਮੇਰੀ ਸਾਰੀ ਉਮਰ ਦੋਸਤ ਬਣ ਕੇ ਰਹੇਂਗੀ।
ਹਾਂ, ਬਿਲਕੁਲ।
ਭਾਬੀ, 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 ਕਿੱਥੇ ਖੁੱਬੇ ਪਏ ਹੋ ਤੁਸੀਂ?
ਕਿਤੇ ਵੀ ਨਹੀਂ ਬੁਲਬੁਲ, ਉਹ ਤਾਂ ਨਾ ਮੈਂ ਆਪਣੀ ਫਰੈਂਡ ਨਾਲ ਗੱਲ ਕਰਦੀ ਸੀ।
ਫਰੈਂਡ? ਫਰੈਂਡ ਕਿਹੜੀ ਭਾਬੀ ਤੁਹਾਡੀ? ਅੱਗੇ ਤਾਂ ਕਦੇ ਤੁਸੀਂ ਜ਼ਿਕਰ ਨਹੀਂ ਕਰਿਆ।
ਉਹ ਨਾ ਮੇਰੀ ਕਾਲਜ ਦੀ ਫਰੈਂਡ ਹੈ ਤੇ ਉਹਦਾ ਅੱਜ ਹੀ ਮੈਸੇਜ ਆਇਆ ਸੀ, ਮੈਂ ਉਹਦੇ ਨਾਲ ਗੱਲ ਕਰਦੀ ਸੀ।
ਅੱਛਾ, ਚਲੋ ਕੋਈ ਨਹੀਂ। ਮੈਂ ਸੋਚਿਆ ਭਾਬੀ ਪਤਾ ਨਹੀਂ ਕਿੱਥੇ ਖੁੱਬੇ ਪਏ ਨੇ, ਮੈਂ ਕਦੋਂ ਦੀ ਆਵਾਜ਼ਾਂ ਮਾਰੀ ਜਾਂਦੀ ਹਾਂ ਤੁਹਾਨੂੰ।
ਬਸ ਉਹਦੇ ਨਾਲ ਹੀ ਗੱਲ ਕਰਦੀ ਸੀ, ਹੋਰ ਤਾਂ ਕੀ ਕਰਨਾ ਮੈਂ।
ਭਾਬੀ, ਹੁਣ ਫੇਰ ਸੋਚਣ ਲੱਗ ਗਏ ਤੁਸੀਂ। ਮੈਨੂੰ ਲੱਗਦਾ ਤੁਹਾਨੂੰ ਨਾ ਵੀਰੇ ਦੀ ਯਾਦ ਆ ਰਹੀ ਹੈ। ਆਫਿਸ ਹੀ ਗਏ ਨੇ, ਆ ਜਾਣਗੇ ਸ਼ਾਮ ਨੂੰ।
ਨਹੀਂ ਨਹੀਂ, ਉਹ ਗੱਲ ਨਹੀਂ ਆ। ਚੱਲ ਛੱਡ ਤੂੰ, ਤੂੰ ਐਂ ਦੱਸ ਵੀ ਤੂੰ ਕਾਲਜ ਨਹੀਂ ਗਈ ਅੱਜ?
ਦੱਸਿਆ ਤਾਂ ਸੀ ਭਾਬੀ ਤੁਹਾਨੂੰ ਵੀ ਅੱਜ ਮੇਰੀ ਛੁੱਟੀ ਹੈ, ਤੁਹਾਡਾ ਧਿਆਨ ਕਿੱਥੇ ਰਹਿੰਦਾ?
ਅੱਛਾ, ਮੈਨੂੰ ਚੇਤਾ ਨਹੀਂ ਨਾ ਰਹਿੰਦਾ, ਭੁੱਲ ਗਈ ਸੀਗੀ ਮੈਂ। ਹੋਰ ਦੱਸ, ਤੇਰੀ ਪੜ੍ਹਾਈ ਕਿਵੇਂ ਚੱਲਦੀ ਆ?
ਪੜ੍ਹਾਈ? ਇਹ ਤਾਂ ਤੁਸੀਂ ਕੱਲ ਸ਼ਾਮ ਨੂੰ ਵੀ ਪੁੱਛਿਆ ਸੀ। ਤੁਹਾਨੂੰ ਕੀ ਹੋ ਗਿਆ ਭਾਬੀ, ਕਿੱਥੇ ਗੁਆਚੇ ਰਹਿੰਦੇ ਹੋ?
ਨਹੀਂ, ਉਹ ਤੈਨੂੰ ਐਵੇਂ ਲੱਗਦਾ ਆ। ਮੈਨੂੰ ਐ ਸੀਗਾ ਕਿ ਚੱਲ ਦੁਬਾਰਾ ਪੁੱਛ ਲੈਨੀ ਆ। ਤੂੰ ਵੀ ਨਾ ਬਾਹਲਾ ਸੋਚਦੀ ਆ।
ਦੇਖੋ ਭਾਬੀ, ਮੈਂ ਨਿਆਣੀ ਨਹੀਂ ਹੈਗੀ। ਜ਼ਰੂਰ ਤੁਸੀਂ ਕਿਸੇ ਟੈਨਸ਼ਨ 'ਚ ਹੋ ਜਾਂ ਫਿਰ ਕਿਸੇ ਬਾਰੇ ਜ਼ਿਆਦਾ ਸੋਚ ਰਹੇ ਹੋ।
ਮੈਂ ਟੈਨਸ਼ਨ? ਨਹੀਂ ਨਹੀਂ, ਮੈਂ ਕਿਤੇ ਟੈਨਸ਼ਨ ਲੈਣੀ ਆ, ਐਵੇਂ ਲੱਗ ਰਿਹਾ ਤੈਨੂੰ।
ਤੁਹਾਡਾ ਚਿਹਰਾ ਭਾਬੀ ਸਾਫ਼-ਸਾਫ਼ ਦੱਸ ਰਿਹਾ ਤੁਹਾਨੂੰ ਕਿਸੇ ਗੱਲ ਦੀ ਟੈਨਸ਼ਨ ਹੈ ਜਾਂ ਫਿਰ ਤੁਸੀਂ ਕੋਈ ਗੱਲ ਲੁਕੋ ਰਹੇ ਹੋ ਮੇਰੇ ਤੋਂ।
ਨਹੀਂ ਬੁਲਬੁਲ, ਐਸੀ ਕੋਈ ਗੱਲ ਨਹੀਂ ਆ, ਤੈਨੂੰ ਨਾ ਉਹੀ ਲੱਗੀ ਜਾਂਦਾ ਆ ਬਸ।
ਭਾਬੀ, ਮੈਂ ਤੁਹਾਨੂੰ ਭਾਬੀ ਘੱਟ ਤੇ ਵੱਡੀ ਭੈਣ ਜ਼ਿਆਦਾ ਸਮਝਦੀ ਹਾਂ। ਤੁਸੀਂ ਮੇਰੇ ਨਾਲ ਹਰੇਕ ਗੱਲ ਸ਼ੇਅਰ ਕਰ ਸਕਦੇ ਹੋ। ਤੇ ਰਹੀ ਗੱਲ ਵੀਰੇ ਦੀ, ਉਹ ਤੁਹਾਨੂੰ ਹੱਦ ਤੋਂ ਵੱਧ ਪਿਆਰ ਕਰਦੇ ਨੇ।
ਹੂੰ ਹੂੰ ਬੁਲਬੁਲ, ਜੇ ਕੋਈ ਗੱਲ ਹੋਈ ਨਾ ਤਾਂ ਮੈਂ ਤੈਨੂੰ ਜ਼ਰੂਰ ਦੱਸਾਂਗੀ। ਮੈਨੂੰ ਪਤਾ ਆ ਵੀ ਤੂੰ ਮੇਰੀ ਫਿਕਰ ਬਹੁਤ ਕਰਦੀ ਆ।
ਭਾਬੀ ਜੀ, ਜੇ ਤੁਹਾਡਾ ਹੋਰ ਵੀ ਕੋਈ ਸੁਪਨਾ ਅਧੂਰਾ ਰਹਿ ਗਿਆ ਹੋਵੇ, ਤੁਸੀਂ ਮੈਨੂੰ ਦੱਸੋ, ਮੈਂ ਵੀਰੇ ਨੂੰ ਕਹਿ ਕੇ ਨਾ ਮਿੰਟਾਂ 'ਚ ਪੂਰਾ ਕਰਾ ਦਾਂਗੀ।
ਬੁਲਬੁਲ, ਮੇਰੇ ਜਿੰਨੇ ਵੀ ਸੁਪਨੇ ਸੀ ਨਾ, ਉਹ ਸੱਚੀ ਪੂਰੇ ਹੋ ਗਏ ਨੇ। ਤੂੰ ਕਿਸੇ ਗੱਲ ਦੀ ਫਿਕਰ ਨਾ ਕਰ।
ਚਲੋ ਠੀਕ ਹੈ ਭਾਬੀ, ਜੇ ਹੋਰ ਵੀ ਕਿਸੇ ਗੱਲ ਦੀ ਟੈਨਸ਼ਨ ਹੋਈ ਨਾ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੇ ਹੁਣ ਮੈਂ ਪੜ੍ਹਾਈ ਕਰਨ ਚੱਲੀ ਹਾਂ।
ਹਾਂ, ਤੂੰ ਜਾ ਆਪਣੇ ਕਮਰੇ 'ਚ।
ਠੀਕ ਹੈ ਭਾਬੀ।
ਸਮਝ ਨਹੀਂ ਆਉਂਦੀ ਕੀ ਕਰਾਂ ਮੈਂ। ਇੰਨਾ ਵਧੀਆ ਪਰਿਵਾਰ ਮਿਲਿਆ ਹੋਇਆ ਨਾ ਮੈਨੂੰ। ਮੇਰੀ ਨਣਦ ਜੋ ਮੈਨੂੰ ਭੈਣਾਂ ਨਾਲੋਂ ਵੱਧ ਕੇ ਮੰਨਦੀ ਆ, ਤੇ ਮੇਰਾ ਹਸਬੰਡ ਜਿਹਦੇ ਵਾਸਤੇ ਤਾਂ ਮੇਰੇ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ, ਤੇ ਮੈਂ ਮੈਂ ਟੋਨੀ ਪਿੱਛੇ ਲੱਗ ਕੇ ਆਪਣੇ ਘਰ ਵਾਲੇ ਨੂੰ ਧੋਖਾ ਦੇ ਰਹੀ ਆ। ਮੈਂ ਉਹਦੀ ਅੱਖਾਂ 'ਚ ਅੱਖਾਂ ਪਾ ਕੇ ਖੜਨ ਜੋਗੀ ਵੀ ਨਹੀਂ ਹੈਗੀ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਵੀ ਇਹ ਟੋਨੀ ਕਦੋਂ ਮੇਰਾ ਖਹਿੜਾ ਛੱਡੂਗਾ।
ਸਰ, ਤੁਸੀਂ ਇੱਥੇ?
ਕਿਉਂ, ਮੈਂ ਇੱਥੇ ਆ ਨਹੀਂ ਸਕਦਾ? ਉਹ ਜਦੋਂ ਤੂੰ ਬਿਨਾਂ ਪਰਮਿਸ਼ਨ ਦੇ ਮੇਰੇ ਆਫਿਸ ਆ ਸਕਦਾ, ਮੈਂ ਤੇਰੇ ਘਰੇ ਨਹੀਂ ਆ ਸਕਦਾ? ਹਾਂ, ਮੈਨੂੰ ਪਤਾ ਲੱਗਿਆ ਤੂੰ ਮੇਰੇ ਬਾਰੇ ਬਹੁਤ ਰਿਸਰਚ ਕੀਤਾ।
I am impressed, good work.
Thank you sir. ਤੁਸੀਂ ਪਹਿਲੀ ਵਾਰ ਮੇਰੇ ਘਰ ਆਏ ਹੋ, ਕੋਈ ਸੇਵਾ ਦੱਸੋ, ਕੀ ਕਰ ਸਕਦਾ ਹੈ?
ਓਏ ਤੂੰ ਡਿੰਪਲ ਦਾ ਵਿਆਹ ਮੇਰੇ ਨਾਲ ਕਰਵਾਤਾ, ਇਹਦੇ ਤੋਂ ਵੱਧ ਸੇਵਾ ਕੀ ਹੋ ਸਕਦੀ ਆ? ਅੱਜ ਤਾਂ ਮੈਂ ਤੇਰੇ ਲਈ ਕੁਝ ਕਰਨ ਆਇਆ।
<laughs> ਚੰਗੀ ਗੱਲ ਹੈ ਜੀ, ਦੱਸੋ।
ਗੱਲ ਸੁਣ, ਜੇ ਤੂੰ ਮੇਰੀ ਥਾਂ ਤੇ ਹੁੰਦਾ ਤੇ ਤੇਰੇ ਘਰ ਵਾਲੀ ਆਪਦੇ ਆਸ਼ਕ ਨਾਲ ਮਿਲ ਕੇ ਉਹ ਤੇਰੇ ਨਾਲ ਧੋਖਾ ਕਰਦੀ, ਫਿਰ ਤੇਰੇ ਦਿਲ ਤੇ ਕੀ ਬੀਤਦੀ?
ਮੈਂ ਮੈਂ ਉਹਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦਾ ਤੇ ਤਲਾਕ ਦੇ ਪੇਪਰ ਉਹਦੇ ਮੂੰਹ ਤੇ ਮਾਰਦਾ।
ਹੂੰ, you are right, ਪਰ ਮੈਂ ਇਹੋ ਜਿਹਾ ਕੁਝ ਨਹੀਂ ਕਰਦਾ। ਤੇਰੇ ਤੇ ਮੇਰੇ 'ਚ ਫਰਕ ਕੀ ਰਹਿ ਜੂ ਫਿਰ? ਉਹ ਤੇਰੀ ਤਾਂ ਇੰਨੀ ਹੈਸੀਅਤ ਵੀ ਨਹੀਂ ਵੀ ਆਪਦੇ ਦਮ ਤੇ ਆਪਦਾ ਮਕਾਨ ਬਣਾ ਸਕੇ। ਫਿਰ ਉਹ ਤਾਂ ਇਸ ਘਰ ਦੇ ਮਾਲਕ ਨੇ ਰਹਿਮ ਖਾ ਕੇ ਤੈਨੂੰ ਥਾਂ ਦੇਤੀ, ਨਹੀਂ ਅੱਜ ਨੂੰ ਤੂੰ ਧੱਕੇ ਖਾਂਦਾ ਫੁੱਟਪਾਥਾਂ ਤੇ।
ਇੱਕ ਹੋਰ ਜਗ੍ਹਾ ਜਿੱਥੇ ਮੈਂ ਰਹਿਣਾ, ਤੇਰੀ ਵਾਈਫ ਦਾ ਦਿਲ। ਇਸ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ ਕਿ ਇੱਕ ਕੁੜੀ ਆਪਦੇ ਘਰ ਵਾਲੇ ਨੂੰ ਛੱਡ ਕੇ ਆਸ਼ਕ ਨਾਲ ਰਹਿੰਦੀ ਹੈ?
ਆਸ਼ਕ? ਸਾਲੇ ਆਸ਼ਕ ਉਹ ਹੁੰਦਾ ਜਿਹਦੀ ਮਹਿਬੂਬਾ ਅੱਖਾਂ ਸਾਹਮਣੇ ਕੋਈ ਅੱਖਾਂ ਕੱਢਦਾ ਨਾ ਤਾਂ ਉਹਦੀਆਂ ਅੱਖਾਂ ਕੱਢ ਲੇ। ਤੂੰ ਆਸ਼ਕ ਨਹੀਂ, ਦਲਾਲ ਐ ਸਾਲਿਆ, ਦਲਾਲ। ਤੇ ਤੈਨੂੰ ਅੱਜ ਮੈਂ ਦਲਾਲੀ ਦੇਣ ਆਇਆ। ਤੇਰੀ ਔਕਾਤ ਤਾਂ ਹੈ ਨਹੀਂ, ਪਰ ਗੱਲ ਮੇਰੀ ਘਰ ਵਾਲੀ ਦੀ ਐ। ਤੈਨੂੰ ਕਰੋੜ ਰੁਪਈਆ ਦੇਊਂਗਾ, ਕਰੋੜ।
<laughs> ਡਿੰਪਲ ਦੀ ਜ਼ਿੰਦਗੀ ਚੋਂ ਨਿਕਲਣੀ?
ਉਹ ਨਹੀਂ, ਜਾਨ ਤੋਂ ਮਾਰਨ ਲਈ। ਉਹ ਮੇਰੇ ਜਜ਼ਬਾਤਾਂ ਨਾਲ ਖੇਡੀ ਐ ਤੇਰੇ ਕਰਕੇ, ਤੇ ਮੇਰੇ ਪੂਰੇ ਪਰਿਵਾਰ ਦੇ ਵਿਸ਼ਵਾਸ ਦਾ ਨਾ ਮਜ਼ਾਕ ਉਡਾਇਆ ਉਹਨੇ। ਮੈਂ ਦਿਲ ਤੋਂ ਚਾਹਿਆ ਸੁਣੂ ਇੱਥੋਂ ਦਿਲ ਤੋਂ, ਪਰ ਉਹਨੇ ਉਹਨੇ ਮੇਰੇ ਨਾਲ ਧੋਖਾ ਕੀਤਾ। ਹੁਣ ਮੈਨੂੰ ਉਦੋਂ ਸਕੂਨ ਮਿਲੂ ਜਦੋਂ ਤੂੰ ਉਹਦਾ ਖੂਨ ਕਰੇਂਗਾ।
ਤੂੰ ਸੋਚ ਕਿਵੇਂ ਲਿਆ ਮਿਸਟਰ ਰਾਏ ਕਿ ਮੈਂ ਉਹਦਾ ਖੂਨ ਕਰੂੰਗਾ?
ਸੋਚਿਆ ਨਹੀਂ, ਪਰ ਮੈਨੂੰ ਪਤਾ ਹੈ ਵੀ ਇਹ ਕੰਮ ਤੂੰ ਹੀ ਕਰੇਂਗਾ ਤੇ ਤੂੰ ਹੀ ਉਹਨੂੰ ਜਾਨ ਤੋਂ ਮਾਰੇਂਗਾ, ਕਿਉਂਕਿ ਉਹਨੇ ਮੈਨੂੰ ਧੋਖਾ ਦਿੱਤਾ।
ਪਰ ਕਿਉਂ? ਨਹੀਂ, ਮੈਂ ਨਹੀਂ ਮਾਰ ਸਕਦਾ।
ਉਹ ਤੂੰ ਹੀ ਮਾਰੇਂਗਾ, ਤੇ ਜਿਹੜਾ ਉਹ ਨੌਕਰ ਜਿਹਨੂੰ ਤੂੰ ਮਾਰਿਆ, ਉਹਦੀ ਰਿਕਾਰਡਿੰਗ ਸਾਰੀ ਮੇਰੇ ਕੋਲ ਹੈ।
ਹੈਲੋ ਰਾਏ ਸਰ, ਡਿੰਪਲ ਤੇ ਟੋਨੀ ਦੋਵੇਂ ਮਿਲ ਕੇ ਤੁਹਾਨੂੰ ਧੋਖਾ ਦੇ ਰਹੇ ਆ। ਉਹ ਤੁਹਾਡੀ ਪ੍ਰਾਪਰਟੀ ਲੈਣਾ ਚਾਹੁੰਦੇ ਆ। ਨਾਲੇ ਹੋ ਸਕਦਾ ਜਦ ਤੱਕ ਤੁਹਾਡੇ ਕੋਲੇ ਗੱਲ ਪਹੁੰਚੇ ਮੈਂ ਇਸ ਦੁਨੀਆ ਤੇ ਨਾ ਰਹਾਂ, ਕਿਉਂਕਿ ਟੋਨੀ ਨੇ ਮੈਨੂੰ ਬਹੁਤ ਮਾਰਿਆ ਸਰ।
ਤੇਰੇ ਕੋਲ ਸਿਰਫ ਦੋ ਰਸਤੇ ਐ। ਇੱਕ ਰਸਤਾ ਤਾਂ ਇਹ ਆ ਜਿਹੜਾ ਤੈਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾ ਸਕਦਾ, ਤੇ ਦੂਜਾ ਰਸਤਾ ਇਹ ਤੈਨੂੰ ਕਰੋੜਪਤੀ ਬਣਾ ਸਕਦਾ। ਕੱਲ ਨੂੰ ਸ਼ਾਮ ਠੀਕ ਪੰਜ ਵਜੇ ਮੇਰੇ ਘਰੇ ਆ ਜੀ, ਤੈਨੂੰ ਮੈਂ ਦੱਸੂਗਾ ਵੀ ਖੂਨ ਕਿਵੇਂ ਕਰਨਾ ਤੇ ਕਦੋਂ ਕਰਨਾ।
ਵੀਰੇ, ਹਲੋ ਪਾਣੀ।
ਵੀਰੇ, ਕੀ ਹੋਇਆ ਤੁਹਾਨੂੰ? ਮੈਂ ਦੋ ਦਿਨਾਂ ਤੋਂ ਨੋਟ ਕਰ ਰਹੀ ਹਾਂ, ਐਵੇਂ ਉਦਾਸ ਕਿਉਂ ਹੋ ਤੁਸੀਂ?
ਓਏ ਨਾ ਨਾ ਬੁਲਬੁਲ, ਤੈਨੂੰ ਹੀ ਲੱਗਦਾ, ਮੈਂ ਕਿਉਂ ਉਦਾਸ ਹੋਣਾ, ਝੱਲੀ ਆ ਤੂੰ ਵੀ।
ਵੀਰੇ, ਮੈਂ ਤੁਹਾਡੀ ਸਕੀ ਭੈਣ ਹਾਂ, ਮੈਨੂੰ ਇੰਨਾ ਪਤਾ ਵੀ ਜਦੋਂ ਮੇਰਾ ਭਰਾ ਇਕੱਲਾ ਬੈਠਾ ਹੁੰਦਾ ਉਦੋਂ ਕੋਈ ਨਾ ਕੋਈ ਗੱਲ ਜ਼ਰੂਰ ਹੁੰਦੀ ਹੈ। ਦੱਸੋ ਮੈਨੂੰ ਕੀ ਗੱਲ ਹੈ?
ਬੁਲਬੁਲ, ਜਦੋਂ ਆਪਣੇ ਧੋਖਾ ਦੇਣ ਲੱਗ ਜਾਣ ਨਾ, ਉਦੋਂ ਜ਼ਿੰਦਗੀ ਨਾ ਜ਼ਿੰਦਗੀ ਨਹੀਂ ਰਹਿੰਦੀ।
ਧੋਖਾ ਦੇਣ ਲੱਗ ਜਾਣ? ਹੋਇਆ ਕੀ ਹੈ ਵੀਰੇ? ਅੱਜ ਇਹੋ ਜਿਹੀ ਗੱਲਾਂ ਕਿਉਂ ਕਰੀ ਜਾਂਦੇ ਹੋ ਤੁਸੀਂ?
ਬੁਲਬੁਲ, ਡਿੰਪਲ ਨਾ ਆਪਾਂ ਨੂੰ ਧੋਖਾ ਦੇ ਰਹੀ ਹੈ, ਉਹਦਾ ਕਿਸੇ ਹੋਰ ਮੁੰਡੇ ਨਾਲ ਚੱਕਰ ਹੈ।
ਭਾਬੀ ਧੋਖਾ ਦੇ ਰਹੀ ਹੈ? ਪਰ ਕਿਉਂ? ਮੈਨੂੰ ਨਹੀਂ ਲੱਗਦਾ ਵੀ ਭਾਬੀ ਐਵੇਂ ਕਰ ਸਕਦੀ ਹੈ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ।
ਬੁਲਬੁਲ, ਮੈਨੂੰ ਗਲਤਫਹਿਮੀ ਨਹੀਂ ਹੈਗੀ, ਮੈਂ ਆਪਦੇ ਅੱਖੀਂ ਦੇਖਿਆ ਤੇ ਕੰਨੀ ਸੁਣਿਆ। ਮੈਂ ਕਿਸੇ ਦੀਆਂ ਕਈਆਂ ਗੱਲਾਂ ਤੇ ਨਾ ਯਕੀਨ ਨਹੀਂ ਕਰਦਾ ਹੁੰਦਾ, ਤੈਨੂੰ ਵੀ ਪਤਾ ਇਹ ਗੱਲ ਦਾ।
ਪਰ ਤੁਸੀਂ ਕਦੋਂ ਵੇਖ ਲਿਆ?
ਬਸ ਬੁਲਬੁਲ, ਮੈਨੂੰ ਇਹ ਨਾ ਪੁੱਛ ਵੀ ਮੈਂ ਕਦੋਂ ਦੇਖ ਲਿਆ।
ਪਰ ਵੀਰੇ, ਭਾਬੀ ਤਾਂ ਤੁਹਾਨੂੰ ਇੰਨਾ ਪਿਆਰ ਕਰਦੀ ਹੈ, ਦੇਖਿਓ ਕਿਤੇ ਗਲਤਫਹਿਮੀ ਨਾ ਹੋ ਗਈ ਹੋਵੇ ਤੁਹਾਨੂੰ।
ਬੁਲਬੁਲ, ਮੈਂ ਕਿਸੇ ਨੂੰ ਸਮਝਣ 'ਚ ਨਾ ਐਡਾ ਵੱਡਾ ਧੋਖਾ ਨਹੀਂ ਖਾ ਸਕਦਾ। ਮੇਰੇ ਕੋਲ ਸਾਰੇ ਸਬੂਤ ਪਏ ਆ ਜੋ ਉਹਨੂੰ ਗੁਨਾਹਗਾਰ ਸਾਬਤ ਕਰਦੇ ਆ।
ਐਡਾ ਕੀ ਗੁਨਾਹ ਕਰਤਾ ਵੀਰੇ ਭਾਬੀ ਨੇ ਜਿਹੜਾ ਤੁਸੀਂ ਇੰਨੇ ਗੁੱਸੇ 'ਚ ਬੋਲੀ ਜਾਂਦੇ ਹੋ? ਹੋਸ਼ 'ਚ ਤਾਂ ਹੈਗੇ ਤੁਸੀਂ?
ਬੁਲਬੁਲ, ਹੋਸ਼ 'ਚ ਹੀ ਤਾਂ ਹੋਣਾ ਆ, ਪਹਿਲਾਂ ਤਾਂ ਬੇਹੋਸ਼ ਹੀ ਤੁਰਿਆ ਫਿਰਦਾ ਸੀ।
ਹੋਇਆ ਕੀ ਹੈ ਵੀਰੇ? ਗੱਲ ਤਾਂ ਪਤਾ ਲੱਗੇ, ਗੱਲ ਕੀ ਹੈ? ਮੈਨੂੰ ਵੀ ਤਾਂ ਪਤਾ ਲੱਗੇ ਆਖਿਰ ਸਾਡੇ ਪਿਆਰ 'ਚ ਕਿੱਥੇ ਕਮੀ ਰਹਿ ਗਈ।
ਲੈ ਸੁਣ ਫਿਰ, ਵਿਆਹ ਤੋਂ ਪਹਿਲਾਂ ਨਾ ਇਹਦਾ ਕਿਸੇ ਹੋਰ ਮੁੰਡੇ ਨਾਲ ਅਫੇਅਰ ਚੱਲਦਾ ਸੀ ਤੇ ਹੁਣ ਵੀ ਚੱਲਦਾ। ਧੋਖੇ ਨਾਲ ਵਿਆਹ ਕਰਕੇ ਨਾ ਮੇਰੀ ਪ੍ਰਾਪਰਟੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਇਹ।
ਹੈਂ ਵੀਰੇ, ਇਹ ਕੀ ਕਹੀ ਜਾਂਦੇ ਹੋ ਤੁਸੀਂ? ਮੈਂ ਨਹੀਂ ਮੰਨਦੀ ਵੀ ਮੇਰੀ ਭਾਬੀ ਇਹੋ ਜਿਹੀ ਹੈ।
ਬਸ ਇਹੀ ਫਰਕ ਆ ਬੁਲਬੁਲ, ਤੂੰ ਉਨੀ ਦੁਨੀਆ ਦੇਖੀ ਨਹੀਂ ਤੇ ਜਿੰਨੀ ਮੈਂ ਦੇਖ ਲਈ। ਮੇਰੇ ਕੋਲ ਨਾ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਆ ਆਫਿਸ 'ਚ।
ਪਰ ਭਾਬੀ, ਇਹ ਕਿਵੇਂ ਹੋ ਸਕਦਾ? ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ।
ਬੁਲਬੁਲ, ਤੈਨੂੰ ਇਹ ਗੱਲ ਵੀ ਪਤਾ ਨਾ ਵੀ ਤੇਰਾ ਭਰਾ ਬਿਨਾਂ ਪ੍ਰੂਫ ਦੇ ਗੱਲ ਨਹੀਂ ਕਰਦਾ ਤੇ ਨਾ ਹੀ ਕਿਸੇ ਨੂੰ ਗਲਤ ਕਹਿੰਦਾ।
ਉਹ ਤਾਂ ਠੀਕ ਹੈ ਵੀਰੇ, ਪਰ ਭਾਬੀ ਐਵੇਂ ਕਿਵੇਂ ਕਰ ਸਕਦੀ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਡਾ ਕਸੂਰ ਕੀ ਹੈ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ ਵੀ ਸਾਡੇ ਪਿਆਰ 'ਚ ਕਿੱਥੇ ਕਮੀ ਰਹਿ ਗਈ ਸੀ। ਕਦੇ ਉਹਨੂੰ ਕਿਸੇ ਚੀਜ਼ ਤੋਂ ਨਹੀਂ ਜਵਾਬ ਦਿੱਤਾ, ਜਿਹੜੀ ਚੀਜ਼ ਕਹਿੰਦੀ ਹੈ ਪਹਿਲਾਂ ਹਾਜ਼ਰ ਕਰ ਦਿੰਦਾ। ਪਤਾ ਨਹੀਂ ਕਿਉਂ ਸਾਡੇ ਨਾਲ ਉਹਨੇ ਐਂ ਕੀਤਾ।
ਹੁਣ ਵੀ ਗੁਰਦੁਆਰਾ ਸਾਹਿਬ ਗਏ ਹੋਏ ਨੇ, ਸੰਗਰਾਂਦ ਸੀਗੀ।
ਮੈਂ ਤਾਂ ਆਪ ਕਦੋਂ ਦਾ ਦੇਖੀ ਜਾਂਦਾ ਵੀ ਘਰੇ ਹੀ ਹੈ ਨਹੀਂ ਉਹ। ਕੋਈ ਨਾ ਆ ਜੂਗੀ। ਤੇ ਮੇਰੀ ਗੱਲ ਸੁਣ ਲਾ, ਉਹਨੂੰ ਇਹ ਨਾ ਸ਼ੋਅ ਹੋਣ ਦੀ ਵੀ ਆਪਾਂ ਨੂੰ ਸਾਰੀ ਗੱਲ ਪਤਾ ਹੈ।
ਠੀਕ ਹੈ ਵੀਰੇ, ਨਹੀਂ ਸ਼ੋਅ ਹੋਣ ਦਿੰਦੀ ਮੈਂ। ਚਲੋ ਐਵੇਂ ਤੁਸੀਂ ਟੈਨਸ਼ਨ ਨਾ ਲਓ ਵੀਰੇ, ਤੁਸੀਂ ਵੀ ਕੋਈ ਕੰਮ ਧੰਦਾ ਦੇਖੋ ਤੇ ਮੈਂ ਵੀ ਕਾਲਜ ਜਾਵਾਂ।
ਟੈਨਸ਼ਨ ਤਾਂ ਬੁਲਬੁਲ ਹੁੰਦੀ ਆ, ਐਡਾ ਵੱਡਾ ਕੰਮ ਹੋ ਗਿਆ, ਹਜੇ ਮੈਂ ਟੈਨਸ਼ਨ ਨਾ ਲਵਾਂ?
ਉਹ ਤਾਂ ਮੰਨ ਸਕਦੀ ਹਾਂ ਵੀਰੇ, ਹੁਣ ਸੋਚਣ ਨਾਲ ਕੀ ਹੋ ਜਾਊਗਾ।
ਚਲ ਕੋਈ ਨਾ ਬੁਲਬੁਲ, ਤੂੰ ਜਾ ਤਿਆਰ ਹੋ ਕੇ ਆਪਦਾ ਕਾਲਜ, ਤੇ ਮੈਂ ਵੀ ਦੇਖਦਾ ਤਿਆਰ ਹੋ ਕੇ ਜਾਣਾ ਆਫਿਸ। ਜਾ ਤੂੰ।
ਠੀਕ ਹੈ ਵੀਰੇ।
ਬੁਲਬੁਲ,
ਹਾਂਜੀ ਭਾਬੀ।
ਕੀ ਕਰੀ ਜਾਨੀ ਆ?
ਕੁਛ ਨਹੀਂ, ਬਸ ਉਹ ਨੋਟਸ ਆਏ ਸੀਗੇ ਫਰੈਂਡ ਕੋਲੋਂ, ਉਹ ਦੇਖ ਰਹੀ ਸੀ।
ਅੱਛਾ, ਮੈਂ ਤੈਨੂੰ ਕਦੋਂ ਦੀ ਆਵਾਜ਼ਾਂ ਮਾਰੀ ਜਾਨੀ ਆ, ਰੋਟੀ ਬਣੀ ਪਈ ਆ, ਖਾ ਲਾ ਆ ਕੇ।
ਭਾਬੀ ਸੱਚੀ ਦੱਸਾਂ, ਮੈਨੂੰ ਭੁੱਖ ਨਹੀਂ ਹੈਗੀ।
ਕਿਉਂ, ਭੁੱਖ ਕਿਉਂ ਨਹੀਂ ਹੈਗੀ? ਕੀ ਗੱਲ ਹੋ ਗਈ? ਤੇਰੀ ਤਬੀਅਤ ਤਾਂ ਠੀਕ ਆ?
ਹਾਂ ਭਾਬੀ, ਮੈਂ ਠੀਕ ਆ, ਗਰਮੀ ਕਰਕੇ ਨਾ ਭੁੱਖ ਨਹੀਂ ਲੱਗ ਰਹੀ, ਜਦੋਂ ਭੁੱਖ ਹੋਈ ਨਾ ਮੈਂ ਆਪੇ ਖਾ ਲਾਂਗੀ।
ਚੱਲ ਠੀਕ ਆ ਫਿਰ, ਐਂ ਕਰ, ਅੰਦਰ ਰਸੋਈ 'ਚ ਪਈ ਆ ਚੰਗਾ ਰੋਟੀ, ਖਾ ਲਈ। ਮੈਂ ਕਮਰੇ 'ਚ ਜਾ ਕੇ ਪੈਣੀ ਆ।
ਠੀਕ ਹੈ ਭਾਬੀ।
ਖਾ ਲਈ ਪੱਕਾ?
ਹਾਂ ਹਾਂ ਭਾਬੀ, ਖਾ ਲਾਂਗੀ।
ਹਾਂ ਚੰਗਾ।
ਭਾਬੀ ਨੂੰ ਦੇਖ ਕੇ ਜਮਾ ਨਹੀਂ ਲੱਗਦਾ ਵੀ ਭਾਬੀ ਇਹੋ ਜਿਹਾ ਕੁਝ ਕਰ ਵੀ ਸਕਦੀ ਹੈ। ਆਖਿਰਕਾਰ ਭਾਬੀ ਨੂੰ ਕਿਸ ਚੀਜ਼ ਦੀ ਕਮੀ ਸੀ ਇੱਥੇ? ਹਰ ਕੁੜੀ ਐਂ ਚਾਹੁੰਦੀ ਹੈ ਵੀ ਮੈਂ ਸਹੁਰੇ ਘਰੇ ਜਾ ਕੇ ਰਾਜ ਕਰਾਂ, ਪਰ ਇੱਥੇ ਤਾਂ ਭਾਬੀ ਦੇ ਸਾਰੇ ਸੁਪਨੇ ਪੂਰੇ ਹੁੰਦੇ ਨੇ, ਫਿਰ ਭਾਬੀ ਨੇ ਇਹੋ ਜਿਹਾ ਕਿਉਂ ਕਰਿਆ?
ਅੱਜ ਤੁਸੀਂ ਬਹੁਤ ਲੇਟ ਹੋ ਗਏ ਆਫਿਸ ਤੋਂ ਆਉਂਦੇ ਹੋਏ।
ਉਹ ਅੱਜ ਕੋਈ ਜ਼ਰੂਰੀ ਮੀਟਿੰਗ ਸੀ ਤੇ ਉੱਥੇ ਟਾਈਮ ਲੱਗ ਗਿਆ।
ਪਰੇਸ਼ਾਨ ਲੱਗ ਰਹੇ ਹੋ ਮੈਨੂੰ ਤੁਸੀਂ।
ਇੱਕ ਡੀਲ ਸੀ ਜਿਹਤੇ ਜ਼ਿੰਦਗੀ ਦਾ ਦਾਅ ਲਾਇਆ ਸੀ, ਪਰ ਉਹ ਸਾਰੀ ਫੇਲ ਹੋ ਗਈ।
ਪਰ ਕਿਵੇਂ ਫੀਲ ਹੋ ਗਈ?
ਕੋਈ ਆਪਣਾ ਸੀ ਜਿਹਤੇ ਮੈਂ ਤੇਰੇ ਜਿੰਨਾ ਭਰੋਸਾ ਕੀਤਾ ਸੀ ਤੇ ਉਹਨੇ ਉਹਨੇ ਮੇਰੇ ਨਾਲ ਧੋਖਾ ਕੀਤਾ। ਕੀ ਗੱਲ ਹੋ ਗਈ? ਕੋਈ ਗੱਲ ਨਹੀਂ, ਤੇ ਉਹ ਬੰਦਾ ਤਾਂ ਮੈਂ ਫੜ ਵੀ ਲਿਆ, ਪਰ ਮੈਂ ਉਹੋ ਜਿਹਾ ਬੰਦਾ ਨਹੀਂ ਵੀ ਵਾਰ-ਵਾਰ ਧੋਖਾ ਖਾਊਂਗਾ। ਇਹ ਤੋਂ ਬਾਅਦ ਮੈਂ ਕਦੇ ਧੋਖਾ ਨਹੀਂ ਖਾਂਦਾ।
ਬਹੁਤ ਚੰਗੀ ਗੱਲ ਹੈ ਜਿਹੜਾ ਤੁਸੀਂ ਉਹਨੂੰ ਪਹਿਚਾਣ ਗਏ ਜਲਦੀ।
ਹੂੰ ਬਹੁਤ ਜਲਦੀ ਨਾ ਆ ਸਾਰਾ ਕੁਝ ਠੀਕ ਹੋ ਜਾਊਗਾ। ਤੇ ਹਾਂ ਸੱਚ, ਕੱਲ ਨੂੰ ਕਬੀਰ ਅੰਕਲ ਕੇ ਘਰੇ ਪਾਰਟੀ ਹੈ ਤੇ ਤੂੰ ਜ਼ਰੂਰ ਜਾਈਂ ਉਹਨਾਂ ਦੇ ਘਰੇ।
ਤੇ ਤੁਸੀਂ ਤੁਸੀਂ ਨਹੀਂ ਜਾਓਗੇ?
ਉਹ ਨਹੀਂ, ਮੈਂ ਨਹੀਂ ਜਾ ਸਕਦਾ, ਕੱਲ ਨੂੰ ਨਾ ਕੋਈ ਜ਼ਰੂਰੀ ਮੀਟਿੰਗ ਹੈ, ਮੈਂ ਉੱਧਰ ਜਾਣਾ ਤੇ ਤੂੰ ਜ਼ਰੂਰ ਜਾਈਂ, ਕਿਤੇ ਅੰਕਲ ਕੋਈ ਗੁੱਸਾ ਕਰਨ।
ਉਹ ਤੂੰ ਕਿਵੇਂ ਐਡੀ ਵੱਡੀ ਕਿੱਟ ਚੱਕੀ ਆਉਣਾ?
ਇੱਕ ਕਰੋੜ ਦੀ ਰਕਮ ਕੋਈ ਥੋੜੀ ਨਹੀਂ ਹੁੰਦੀ, ਤਾਂ ਕਰਕੇ ਮੈਂ ਕਿੱਟ ਲੈ ਕੇ ਆਇਆ।
ਹੁਣ ਨਾਲੇ ਘਰ ਕੰਨੀ ਕੀ ਦੇਖਦਾ? ਇਹੋ ਜਿਹਾ ਘਰ ਨਾ ਮਿਹਨਤ ਦੇ ਪੈਸਿਆਂ ਨਾਲ ਬਣਦਾ, ਦਲਾਲੀ ਨਾਲ ਨਹੀਂ।
ਹਾਂ ਸਰ, ਬਹੁਤ ਵਧੀਆ ਗੱਲ ਕਹੀ ਹੈ ਤੁਸੀਂ। ਤੁਹਾਡੇ ਤੋਂ ਨਾ ਬਹੁਤ ਕੁਝ ਸਿੱਖਣ ਨੂੰ ਮਿਲਦਾ ਮੈਨੂੰ।
ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਡਿੰਪਲ ਨੂੰ ਤੂੰ ਕੱਲ ਨੂੰ ਮਾਰੇਗਾ। ਮੈਂ ਤਾਂ ਆਫਿਸ ਚਲਾ ਜਾਣਾ ਤੇ ਬੁਲਬੁਲ ਨੇ ਕਾਲਜ।
ਪਰ ਜੇ ਘਰੇ ਕੋਈ ਆ ਗਿਆ ਫੇਰ?
ਓਏ ਤੂੰ ਮੇਨ ਗੇਟ ਰਾਹੀਂ ਨਹੀਂ ਆਉਣਾ, ਤੈਨੂੰ ਮੈਂ ਗੇਟ ਦੱਸਦਾ, ਉੱਥੋਂ ਦੀ ਆਈ ਤੇ ਅੱਜ ਰਾਤ ਨੂੰ ਕੰਮ ਹੋ ਜਾਣਾ ਚਾਹੀਦਾ। ਚੱਲ ਮੇਰੇ ਨਾਲ, ਦਿਖਾਵਾਂ ਤੈਨੂੰ। ਦੇਖ ਟੋਨੀ, ਆਹ ਗੇਟ ਹੈ, ਤੂੰ ਰਾਤ ਨੂੰ ਇੱਥੋਂ ਦੀ ਅੰਦਰ ਆਏਗਾ।
ਠੀਕ ਆ ਅਨਮੋਲ।
ਹਾਂ, ਤੇ ਜਦੋਂ ਤੈਨੂੰ ਮੈਂ ਫੋਨ ਕਰੂੰਗਾ ਲੈਂਡਲਾਈਨ ਨੰਬਰ ਤੇ ਫੋਨ ਕਰੂੰ, ਤੇਰੇ ਪਰਸਨਲ ਨੰਬਰ ਤੇ ਨਹੀਂ ਫੋਨ ਕਰਦਾ।
ਕਿਉਂ ਲੈਂਡਲਾਈਨ ਨੰਬਰ ਤੋਂ ਕਾਹਤੋਂ? ਮੋਬਾਈਲ ਤੇ ਕਿਉਂ ਨਹੀਂ?
ਆਖੇ ਕਿਉਂ ਨਹੀਂ? ਉਹ ਮੋਬਾਈਲ ਤੇ ਰਿਕਾਰਡਿੰਗ ਹੋ ਜਾਂਦੀ ਹੈ ਤੇ ਲੈਂਡਲਾਈਨ ਤੇ ਹੁੰਦੀ ਨਹੀਂ, ਠੀਕ ਹੈ ਨਾ? ਤੇ ਫੋਨ ਡਿਸਕਨੈਕਟ ਨਹੀਂ ਹੋਣਾ ਚਾਹੀਦਾ।
ਪਰ ਉਹ ਕਿਉਂ?
ਜਦੋਂ ਉਹ ਮਰੂਗੀ ਮੈਂ ਉਹਦੀ ਚੀਕ ਸੁਣਨੀ ਚਾਹਣਾ।
ਮੈਂ ਕਿੰਨੀ ਬੇਵਕੂਫ ਰਹੀ ਯਾਰ, ਮੈਂ ਟੋਨੀ ਮਗਰ ਲੱਗ ਕੇ ਅਨਮੋਲ ਨੂੰ ਧੋਖਾ ਦਿੰਦੀ ਰਹੀ। ਅਨਮੋਲ ਦਾ ਪੈਸਾ, ਧਨ ਦੌਲਤ ਸਭ ਕੁਝ ਮੈਂ ਟੋਨੀ ਨੂੰ ਲੁਟਾ ਦਿੱਤਾ। ਇੱਕ ਵਾਰੀ ਵੀ ਨਹੀਂ ਸੋਚਿਆ ਕਿ ਅਨਮੋਲ ਮੈਨੂੰ ਇੰਨਾ ਪਿਆਰ ਕਰਦਾ ਆ। ਔਰ ਸੱਚੀ ਦੱਸਾਂ, ਮੈਨੂੰ ਹੁਣ ਏਦਾਂ ਲੱਗਦਾ ਆ ਵੀ ਮੈਂ ਅਨਮੋਲ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹਾਂ। ਨਹੀਂ, ਮੈਨੂੰ ਸਭ ਕੁਝ ਦੱਸ ਦੇਣਾ ਚਾਹੀਦਾ ਆ, ਮੈਨੂੰ ਟੋਨੀ ਬਾਰੇ ਸਭ ਕੁਝ ਦੱਸ ਦੇਣਾ ਚਾਹੀਦਾ ਆ, ਕਿਉਂਕਿ ਹੁਣ ਮੇਰੇ ਦਿਲ ਔਰ ਦਿਮਾਗ ਦੇ ਵਿੱਚ ਨਾ ਸਿਰਫ ਅਨਮੋਲ ਹੈ, ਸਿਰਫ ਅਨਮੋਲ, ਟੋਨੀ ਨਹੀਂ। ਮੈਂ ਰਿਕਾਰਡਿੰਗ ਕਰਦੀ ਹਾਂ ਔਰ ਆਪਣੇ ਵੱਲੋਂ ਇੱਕ ਮੈਸੇਜ ਛੱਡ ਦਿੰਦੀ ਹਾਂ। ਅਨਮੋਲ, ਹੋ ਸਕਿਆ ਤਾਂ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਹੁਣ ਤੱਕ ਨਾ ਬਹੁਤ ਵੱਡਾ ਧੋਖਾ ਦਿੰਦੀ ਰਹੀ। ਮੈਂ ਵਿਆਹ ਤੋਂ ਪਹਿਲਾਂ ਤੇਰੇ ਨਾਲ ਪਿਆਰ ਨਹੀਂ ਸੀ ਕਰਦੀ, ਮੈਂ ਟੋਨੀ ਨਾਲ ਪਿਆਰ ਕਰਦੀ ਸੀ ਤੇ ਟੋਨੀ ਨੇ ਮੈਨੂੰ ਅਜਿਹੇ ਸੁਪਨੇ ਦਿਖਾਏ ਸੀਗੇ ਨਾ ਕਿ ਮੈਂ ਉਹ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਅਸੀਂ ਦੋਨਾਂ ਨੇ ਇਹ ਸੋਚਿਆ ਸੀਗਾ ਕਿ ਤੇਰੇ ਨਾਲ ਵਿਆਹ ਕਰਕੇ ਤੇਰਾ ਸਾਰਾ ਪੈਸਾ ਅਸੀਂ ਹੜੱਪ ਲਵਾਂਗੇ, ਪਰ ਨਹੀਂ, ਮੈਥੋਂ ਇਹ ਸਭ ਕੁਝ ਨਹੀਂ ਹੋਇਆ। ਮੈਂ ਗਲਤ ਸੀ।
ਆਖਰ ਨੂੰ ਮੈਂ ਤੇਰੇ ਨਾਲ ਧੋਖਾ ਨਹੀਂ ਕਰ ਸਕਦੀ। ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਅਨਮੋਲ। ਜੇ ਤੂੰ ਮੇਰਾ ਇਹ ਮੈਸੇਜ ਸੁਣ ਲਵੇ ਨਾ, ਤਾਂ ਮੈਨੂੰ ਇੱਕ ਵਾਰੀ ਕਾਲ ਜ਼ਰੂਰ ਕਰੀਂ। ਔਰ ਜੇ ਤੂੰ ਮੈਨੂੰ ਮਾਫ ਨਹੀਂ ਵੀ ਕਰਨਾ ਚਾਹੇ ਨਾ, ਤਾਂ ਮੈਨੂੰ ਜ਼ਰੂਰ ਦੱਸ ਦੇਵੀਂ, ਤਾਂ ਕਿ ਮੈਂ ਆਪਣੀ ਇਸ ਜ਼ਿੰਦਗੀ ਤੋਂ ਬਹੁਤ ਦੂਰ ਚਲੀ ਜਾਵਾਂਗੀ, ਕਿਉਂਕਿ ਮੈਨੂੰ ਪਤਾ ਆ ਮੈਂ ਮਾਫੀ ਦੇ ਲਾਇਕ ਨਹੀਂ। ਜਿਹੜੀ ਗਲਤੀ ਮੈਂ ਕੀਤੀ ਆ, ਸ਼ਾਇਦ ਹੀ ਕੋਈ ਕਰ ਸਕੇ। ਆਦਮੀ ਨੂੰ ਆਪਣੀ ਔਰਤ ਤੇ ਬਹੁਤ ਯਕੀਨ ਹੁੰਦਾ ਆ, ਤੇ ਮੈਂ ਮੈਂ ਤੇਰਾ ਉਹ ਯਕੀਨ ਤੋੜਿਆ ਅਨਮੋਲ। ਔਰ ਮੈਨੂੰ ਹੁਣ ਜਾ ਕੇ ਅਹਿਸਾਸ ਹੋਇਆ ਕਿ ਮੈਂ ਟੋਨੀ ਨੂੰ ਨਹੀਂ, ਮੈਂ ਤਾਂ ਤੈਨੂੰ ਪਿਆਰ ਕਰਦੀ ਸੀ। ਟੋਨੀ ਦਾ ਅਸਰ ਆਖਰ ਦੇ ਵਿੱਚ ਮੈਨੂੰ ਇੱਕ ਤਰ੍ਹਾਂ ਦਾ ਖਾ ਰਿਹਾ ਸੀਗਾ। ਅਨਮੋਲ, ਮੈਨੂੰ ਮਾਫੀ ਚਾਹੀਦੀ ਹੈ ਤੇਰੇ ਤੋਂ, ਮੈਨੂੰ ਪਲੀਜ਼ ਮਾਫ ਕਰ ਦੇ। ਜਦ ਤੂੰ ਘਰੇ ਆਏਂਗਾ ਨਾ, ਤੇ ਘਰ ਦੇ ਵਿੱਚ ਤੈਨੂੰ ਨਾ ਤੇਰੀ ਸਜੀ ਹੋਈ ਦੁਲਹਨ ਮਿਲੇਗੀ। ਮਾਫੀ ਚਾਹੁੰਦੀ ਆ, ਮੈਨੂੰ ਮਾਫ ਕਰੀ ਮੇਰੀ ਇਸ ਗਲਤੀ ਵਾਸਤੇ। ਮਾਫ ਕਰੀ ਅਨਮੋਲ ਮੈਨੂੰ ਇਸ ਗਲਤੀ ਲਈ।